ਤੁਹਾਡੇ ਕੋਲ ਵੀਡੀਓ ਹੋਈ ਜ਼ਰੂਰ ਭੇਜਿਓ ਸਾਨੂੰ, ਵੀ ਜਿਹੜਾ ਕਹਿੰਦੇ ਵੀ ਤੁਸੀਂ ਇੱਕ ਸੱਤ ਮੰਜ਼ਲੀ ਦਾ ਦਸ ਮੰਜ਼ਲੀ ਇੱਕ ਸ਼ਾਪਿੰਗ ਸੈਂਟਰ ਬਣਾਇਆ ਆ, ਮਾਲ ਬਹੁਤ ਤਕੜਾ, ਤੇ ਇੱਕ ਤੁਹਾਡਾ ਹਸਪਤਾਲ ਵੀ ਕਹਿੰਦੇ ਵੀ ਬੜਾ ਤਕੜਾ ਗੋਇੰਦਵਾਲ ਬਣਿਆ ਆ। ਤੇ ਉਹ ਵੀ ਮੈਂ ਕਹੂੰਗਾ ਵੀ ਤੁਹਾਡੇ ਪਿੰਡ ਦੇ ਜੇ ਬੰਦੇ ਹੋਣ ਜਾਂ ਆਲੇ ਦੁਆਲੇ ਹੋਣ, ਉਹ ਜ਼ਰੂਰ ਉਹਦੀ ਵੀਡੀਓ ਬਣਾ ਕੇ ਭੇਜਣ, ਵੀ ਉਹਦੇ ਬਾਰੇ ਵੀ ਜ਼ਰੂਰ ਦੱਸ ਦਿਓ ਸੰਗਤਾਂ ਨੂੰ।
ਬੜਾ ਹਸਪੀਟਲ ਮੇਰੇ ਬਾਰੇ ਕਹਿੰਦੇ ਵੀ ਇਹਨੇ ਹਸਪੀਟਲ ਖੋਲਿਆ। ਮੈਂ ਕਿਹਾ ਸਿਰ ਦਰਦ ਹੋਵੇ ਤੇ ਮੈਂ ਟੈਬਲੇਟ ਦੂਜੇ ਕੋਲੋਂ ਮੰਗਦਾ ਫਿਰਦਾ। ਅੱਛਾ ਉਹ ਹਸਪੀਟਲ ਮੈਨੂੰ ਵਿਖਾ ਦਿਓ ਕਿੱਥੇ ਆ, ਮੈਨੂੰ ਉਹ ਹਸਪੀਟਲ ਜਿਹੜਾ ਖੋਲਿਆ ਮੈਨੂੰ ਵਿਖਾ ਦੇ। ਤੇ ਜਿਹੜਾ ਉਹ ਕਹਿੰਦੇ ਨਾ ਮਾਲ ਖੋਲਿਆ, ਉਹ ਵੀ ਆਣ ਕੇ ਮੈਨੂੰ ਦਰਸ਼ਨ ਕਰਾਇਆ ਵੀ ਕਿਹੜਾ ਮਾਲ ਜਿਹੜਾ ਇੱਥੇ ਖੁੱਲਾ। ਅਸੀਂ ਤਿੰਨ ਭਰਾ ਤੇ ਤਿੰਨੇ ਭਰਾ ਆਪਣੀ ਮਿਹਨਤ ਕਰਦੇ ਆ। ਮੇਰੇ ਤੋਂ ਬਿਨਾਂ ਨਾ ਡੇਢ ਪੌਣੇ ਦੋ ਲੱਖ ਮੇਰੇ ਘਰ ਦੇ ਵਿੱਚ ਇਨਕਮ ਆ ਰਹੀ ਆ, ਮੇਰੇ ਤੋਂ ਬਿਨਾਂ ਮੈਂ ਕੋਈ ਕੰਮ ਨਾ ਕਰਾਂ ਤੇ ਮੇਰੇ ਤੋਂ ਬਿਨਾਂ ਵੀ। ਮੈਂ ਹੁਣ ਇਹ ਗੱਲਾਂ ਇਹ ਮੀਡੀਆ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਇਹ ਕਿਹੜੀ ਇਹ ਕਿਹੜੀਆਂ ਗੱਲਾਂ ਸਾਡੇ ਹਾਲਾਤ ਹਾਲਾਤ ਵੇਖੋ ਸਾਡੇ ਸਮਾਜ ਦੇ ਵੀ ਪ੍ਰਚਾਰਕਾਂ ਕਿੱਦਾਂ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ ਤੇ ਕਰ ਕੌਣ ਰਹੇ ਆ ਜਿਹੜੇ ਆਪ ਸੰਸਥਾਵਾਂ ਤੇ ਮੋਢਿਆਂ ਤੇ ਪੈਰ ਰੱਖ ਕੇ।
ਬਿਲਕੁਲ ਜੀ।
ਇਸ ਕਰਕੇ ਇਹ ਗੱਲ ਫਿਰ ਉੱਥੇ ਆਣ ਕੇ ਆਉਂਦੀ ਹੈ ਵੀ ਪ੍ਰਚਾਰਕਾਂ ਦਾ ਮਨੋਬਲ ਡੇਗਿਆ ਜਾ ਰਿਹਾ ਵਾ। ਤੇ ਹਸਪੀਟਲ ਬਾਰੇ ਮੇਰੇ ਤੇ ਸਵਾਲ ਉਠਾਇਆ ਜਾ ਰਿਹਾ ਵੀ ਕਿਹੜਾ ਹਸਪੀਟਲ। ਅੱਛਾ ਜਿਹੜੇ ਮੇਰੇ ਨਾਲ ਰਹਿੰਦੇ ਉਹਨਾਂ ਨੂੰ ਨਹੀਂ ਪਤਾ ਹੋਊਗਾ ਵੀ ਇਹਦਾ ਹਸਪੀਟਲ ਵੀ ਹੈਗਾ। ਸੋਚ ਕੇ ਵੇਖੋ ਤੁਸੀਂ ਵੀ ਝੂਠ ਬੋਲਣਾ ਉਹਦਾ ਉਹਦਾ ਕੋਈ ਸਿਰ ਪੈਰ ਵੀ ਹੋਣਾ ਚਾਹੀਦਾ।
ਹੂੰ
ਇਹਨੇ ਹਸਪੀਟਲ ਖੋਲ ਲਿਆ ਜੀ, ਅੱਛਾ ਜੇ ਖੋਲ ਵੀ ਲਿਆ ਉਹ ਮੰਨ ਲਓ ਤੇ ਮੈਂ ਇਲਾਜ ਹੀ ਕਰੂੰਗਾ ਉੱਥੇ, ਵਧੀਆ ਗੱਲ ਸਗੋਂ ਹਸਪੀਟਲ 'ਚ ਇਲਾਜ ਕਰੂੰਗਾ। ਜਦ ਮੈਂ ਗੁਰਦੇ ਕੱਢ ਕੇ ਵੇਚਤੇ ਡਾਕਟਰਾਂ ਨਾਲ ਰਲ ਕੇ, ਤਾਂ ਤੇ ਮੈਨੂੰ ਤੁਸੀਂ ਇਲਜ਼ਾਮ ਵੀ ਲਾਓ ਨਾ ਵੀ ਸਰਬਜੀਤ ਸਿੰਘ ਗੁਰਦੇ ਕੱਢਦਾ ਫੜਿਆ ਗਿਆ ਡਾਕਟਰਾਂ ਨਾਲ ਰਲ ਕੇ, ਵੀ ਹਸਪੀਟਲ ਇਹਦਾ ਆਪਣਾ।
ਹੂੰ
ਕਿੱਦਾਂ ਦੀਆਂ ਮਤਲਬ ਹਾਸੇ ਦੀਆਂ ਕਹਾਣੀਆਂ ਜਿਹੜੀਆਂ ਪੇਸ਼ ਖੋਲਿਆ ਨਾ ਪੱਕੀ ਜਦੋਂ ਖੋਲਿਆ ਮਰੀਜ਼ ਮੈਂ ਸਪੈਸ਼ਲ ਲੈ ਕੇ ਆਉਂਗਾ ਉਹਦੇ ਵਿੱਚ, ਜਦੋਂ ਮੈਂ ਖੋਲਿਆ ਤਾਂ ਦੱਸਾਂਗਾ ਜ਼ਰੂਰ ਸਾਰੀ ਸੰਗਤਾਂ ਨੂੰ ਵੀ ਹੁਣ ਹਸਪੀਟਲ ਖੁੱਲ ਗਿਆ ਤੇ ਮਰੀਜ਼ ਮੈਂ ਉੱਥੇ ਹੌਲੀ ਹੌਲੀ ਲੈ ਕੇ ਆਉਂਗਾ, ਜਿਹੜੇ ਬ੍ਰੇਨ ਦੇ ਮਰੀਜ਼ ਵਾ ਉਹਨਾਂ ਦਾ ਇਲਾਜ ਜ਼ਰੂਰ ਆਪਾਂ ਉੱਥੇ ਕਰਾਵਾਂਗੇ। ਤੋ ਖੈਰ ਇਹ ਇਹ ਤੇ ਬਹੁਤ ਹੋਸ਼ੇ ਪੱਧਰ ਦੀਆਂ ਗੱਲਾਂ ਨੇ, ਇਦਾਂ ਦੀਆਂ ਗੱਲਾਂ ਜਿਹੜੀਆਂ ਇਲਜ਼ਾਮ ਬਾਜ਼ੀਆਂ ਲਾਈਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ
ਤੋ ਇਹ ਜੇ ਇਦਾਂ ਦੇ ਅਸੀਂ ਹੁੰਦੇ ਨਾ ਸਮਾਜ ਵਿੱਚ ਰਹਿ ਨਾ ਪਾਉਂਦੇ ਅਸੀਂ, ਜਿਹੜੇ ਸਾਨੂੰ ਰੋਜ਼ ਆ ਜਿਹੜੇ ਪਿੰਡਾਂ 'ਚ ਸਮਾਗਮ ਕਰਨ ਜਾਂਦੇ ਆ ਉਹਨਾਂ ਨੂੰ ਪਤਾ ਨਹੀਂ।
ਬਿਲਕੁਲ ਜੀ।
ਮੈਂ ਤੇ ਵਿਦੇਸ਼ਾਂ ਦੀ ਗੱਲ ਵੀ ਕਰਦਾ, ਵਿਦੇਸ਼ਾਂ 'ਚ ਵੀ ਜਿਹੜੇ ਵੀਰ ਅਸੀਂ ਬਾਹਰ ਜਾਂਦੇ ਆ ਉਹ ਕੁਛ ਉਹਨਾਂ ਨੂੰ ਸਾਰਾ ਪਤਾ ਸੀ ਕਿੱਦਾਂ ਦੇ ਲਾਲਚੀ ਬੰਦੇ ਹੈਗੇ, ਕੀ ਕੀਤਾ ਸੀ, ਅਸੀਂ ਇਹ ਇੰਨੇ ਪੈਸੇ ਕਮਾ ਲਏ। ਉਹ ਸਵਾਲ ਇਹ ਪੈਦਾ ਹੁੰਦਾ ਗੰਦੇ ਗਾਣੇ ਤੇ ਨਹੀਂ ਗਾਏ ਅਸੀਂ, ਗੁਰੂ ਦੀ ਗੱਲ ਕੀਤੀ ਆ, ਪਖੰਡੀਆਂ ਵਾਂਗੂ ਮੱਥੇ ਤੇ ਨਹੀਂ ਟਿਕਾਏ। ਉਹ ਤਾਂ ਅਜੇ ਤੱਕ ਟੋਕਰੀਆਂ ਰਖਾ ਰਖਾ ਕੇ ਸਾਧ ਮੱਥੇ ਟੇਕੀ ਜਾਂਦੇ ਆ, ਪੈਰਾਂ ਤੇ ਮੱਥੇ ਟੇਕੀ ਟੇਕੀ ਜਾਂਦੇ ਆ।
ਹੂੰ
ਮੈਂ ਤਾਂ ਦੱਸਣਾ ਚਾਹੁੰਦਾ, ਮੈਂ ਤਾਂ ਤੁਹਾਡੇ ਮਾਧਿਅਮ ਨੇ ਦੱਸਣਾ ਚਾਹੁੰਦਾ ਵੀ ਸੱਚ ਬੋਲ ਕੇ ਗੁਰੂ ਦੀ ਵਿਚਾਰ ਘਰ ਘਰ ਪਹੁੰਚਾ ਕੇ ਸੋਲਾਂ ਗੋਲਡ ਮੈਡਲ ਮਿਲੇ ਨੇ ਮੈਨੂੰ। ਮੈਂ ਜ਼ਮੀਰ ਨਹੀਂ ਵੇਚੀ, ਕਿਸੇ ਪਖੰਡੀ ਸਾਧ ਦੀਆਂ ਪਰਕਰਮਾ ਨਹੀਂ ਕੀਤੀਆਂ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਗ੍ਰੰਥ ਦੀ ਨਾ ਟੇਕ ਲਈ ਆ ਨਾ ਲੈਣੀ ਆ, ਗੁਰੂ ਦੀ ਬਾਣੀ ਦੀ ਗੱਲ ਕਰਨੀ। ਸੋਲਾਂ ਮੈਂ ਦੱਸਣਾ ਚਾਹੁੰਦਾ, ਉਹਦਾ ਕਿਸੇ ਨੂੰ ਨਾ ਪਤਾ ਹੋਵੇ, ਸੋਲਾਂ ਗੋਲਡ ਮੈਡਲ ਅੱਜ ਤੱਕ ਮਿਲੇ ਆ। ਇੱਕ ਗੋਲਡ ਮੈਡਲ ਮਿਲ ਜੇ ਤੇ ਗੋਲਡ ਮੈਡਲਿਸਟ ਬਣ ਜਾਂਦਾ ਬੰਦਾ। ਮੈਂ ਮੈਂ ਕਿਹਾ ਕੈਨੇਡਾ ਤੋਂ ਅੱਠ ਮਿਲੇ ਆ, ਅਮਰੀਕਾ ਤੋਂ ਚਾਰ ਮਿਲੇ ਆ, ਇੱਥੋਂ ਆਸਟ੍ਰੇਲੀਆ ਤੋਂ। ਤੋ ਇਹ ਮੈਂ ਦੱਸਣਾ ਚਾਹੁੰਦਾ ਪ੍ਰਚਾਰਕਾਂ ਨੂੰ ਵੀ ਜੇ ਮੈਂ ਸੱਚ ਬੋਲ ਕੇ ਇਹਨਾਂ ਸੰਗਤਾਂ ਮਾਨ ਸਨਮਾਨ ਕੀਤਾ ਤੇ ਪਰਵਾਹ ਨਾ ਕਰਿਓ ਕਿਸੇ ਦੀ, ਸੋਚ ਗੁਰੂ ਦੀ ਗੱਲ ਕਰਿਓ। ਇੱਥੇ ਬੜੇ ਡਾਕਟਰ, ਵਕੀਲ, ਝੂਠੇ ਕੇਸ ਲੜਨ ਵਾਲੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪ੍ਰਚਾਰਕ ਤਾਂ ਫੇਰ ਗੁਰੂ ਦੀ ਗੱਲ ਕਰਦਾ। ਹਾਂ, ਜਿਹਨੇ ਮੈਨੂੰ ਪੁੱਛਣਾ ਮੇਰਾ ਨੰਬਰ ਉਹਨਾਂ ਨੂੰ ਜ਼ਰੂਰ ਦੇ ਦਿਓ, ਮੈਨੂੰ ਜ਼ਰੂਰ ਆਣ ਕੇ ਪੁੱਛੇ ਆਣ ਕੇ ਵੀ ਭਾਈ ਤੂੰ ਕਿੰਨੇ ਦਿੱਤੇ ਸੀ, ਜਿਹੜੇ ਤੇਰੇ ਕੋਲ ਮੈਂ ਡੋਨੇਸ਼ਨ ਲੈ ਕੇ ਆਇਆ ਸੀ, ਉਹ ਮੈਨੂੰ ਦੱਸ, ਮੈਂ ਤੈਨੂੰ ਵਾਪਸ ਕਰ ਦਿੰਦਾ। ਹਾਂ, ਗੁਰੂ ਦੀ ਗੱਲ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਪ੍ਰਚਾਰਕ ਕੋਈ ਵੀ ਆ ਨਾ, ਜਦੋਂ ਕਥਾ ਕਰਦਾ, ਉਹਨੂੰ ਜਦੋਂ ਪ੍ਰਬੰਧਕ ਕਮੇਟੀ ਮਾਇਆ ਦਿੰਦੀ ਹੈ ਨਾ, ਉਹਨੂੰ ਵੀ ਪਤਾ ਵੀ ਇਹਦੇ ਪਰਿਵਾਰ ਵਾਸਤੇ ਇਹਦੇ ਇਹਦੇ ਖਰਚਾ ਵਾ, ਉਹਨੂੰ ਇਸ ਕਰਕੇ ਪੈਸਾ ਦਿੰਦਾ ਵੀ ਭਾਈ ਤੂੰ ਕਥਾ ਕੀਤੀ ਆ। ਉਹਨੂੰ ਇਸ ਕਰਕੇ ਦਿੰਦੀ ਆ ਵੀ ਤੂੰ ਆਪਣਾ ਡੇਰਾ ਬਣਾਇਆ। ਇਹ ਹਿਸਾਬ ਡੇਰੇਦਾਰ ਦੇਣ, ਜਿਨ੍ਹਾਂ ਨੂੰ ਉਹ ਪੈਸੇ ਕਿਸੇ ਹੋਰ ਕੰਮ ਲਈ ਦਿੰਦੇ ਆ ਤੇ ਲਾਈ ਕਿਤੇ ਹੋਰ ਹੀ ਜਾਂਦੇ ਆ। ਸਾਨੂੰ ਨਾ ਹੀ ਬੁਲਾਓ ਚੰਗਾ ਵਾ, ਕਿਉਂਕਿ ਜੇ ਆਪਾਂ ਜ਼ਿਆਦਾ ਬੋਲਾਂਗੇ ਫਿਰ ਗੱਲ ਦੂਜੇ ਬੰਨੇ ਤੁਰ ਪੈਣੀ। ਬਸ ਆਪਾਂ ਇੱਥੇ ਰੱਖੀਏ ਗੱਲ ਵੀ ਇਹ ਤਾਂ ਹੁਣ ਮੈਨੂੰ ਪਤਾ ਬੜਾ ਸਿਆਪਾ ਪੈਣਾ, ਬੜਾ ਪਿੱਟ ਸਿਆਪਾ ਪੈਣਾ, ਕਈਆਂ ਨੂੰ ਨੀਂਦ ਨਹੀਂ ਆਉਣੀ। ਸੱਚ ਮੈਨੂੰ ਬਥੇਰਾ ਆਂਦੇ ਤੂੰ ਨਾ ਬੋਲ ਨਾ ਬੋਲ, ਪਰ ਮੇਰੇ ਕੋਲ ਰਿਹਾ ਨਹੀਂ ਜਾਂਦਾ। ਸੱਚ ਇਹੋ ਹੀ ਆ, ਆਸਾ ਦੀ ਵਾਰ ਦੇ ਵਿੱਚ ਥੋੜੀ ਬੰਦਿਸ਼ ਹੁੰਦੀ, ਉਹ ਚ ਫਿਰ ਬਾਹਰ ਨਾ ਜਾ ਸਕਦਾ, ਉਹ ਤੇ ਫਿਰ ਅੰਦਰ ਰਹਿ ਕੇ ਗੱਲ ਕੀਤੀ ਜਾ ਸਕਦੀ ਆ। ਤੋਂ ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਭਾਈ, ਜਿਨ੍ਹਾਂ ਨੂੰ ਸਾਡੇ ਬਾਰੇ ਪਤਾ, ਅਸੀਂ ਪਹਿਲਾਂ ਵੀ ਉਹ ਗੁਰੂ ਦੀ ਗੱਲ ਕਰਦੇ ਸੀ, ਅੱਜ ਵੀ ਉਹ ਗੁਰੂ ਦੀ ਗੱਲ ਕਰਦੇ ਆ। ਨਾ ਅਸੀਂ ਪਹਿਲਾਂ ਕਿਸੇ ਪਖੰਡੀ ਅੱਗੇ ਘੁੱਟਣੇ ਟੇਕੇ ਆ ਤੇ ਨਾ ਅੱਜ। ਸਾਡੀਆਂ ਤੇ ਜ਼ਮੀਰਾਂ ਨਹੀਂ ਮੰਨਦੀਆਂ ਕਿਸੇ ਸਾਧ ਦੀਆਂ ਏਦਾਂ ਡੇਰੇ ਲੰਘਣ ਦੀਆਂ। ਉਹ ਤੇ ਇਸ ਕਰਕੇ ਵਕਤ ਆਇਆ ਤੇ ਫਿਰ ਆਪਾਂ ਕਿਤੇ ਇਹਦੇ ਬਾਰੇ ਵੀ ਗੱਲ ਕਰਾਂਗੇ। ਉਹ ਤੇ ਜਿੰਨਾ ਕੋਈ ਗੱਲ ਕਰੇਗਾ ਉਹਦੇ ਬਾਰੇ ਸਮੇਂ-ਸਮੇਂ ਤੇ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਰਵਾਂਗੇ। ਧੰਨਵਾਦ ਤੁਹਾਡਾ ਵੀਰਾਂ ਦਾ, ਤੁਸੀਂ।